ਹਾਂਜੀ, ਗੁੱਡ ਮਾਰਨਿੰਗ ਪਿਆਰੇ ਬੱਚੋ। ਠੰਡ ਬਹੁਤ ਹੈ, ਤਾਂ ਅੱਜ ਆਪਾਂ ਤੁਹਾਡੀ ਕਲਾਸ ਘਰ ਤੋਂ ਹੀ ਲਗਾ ਰਹੇ ਹਾਂ। ਸਾਰੇ ਬੱਚਿਆਂ ਨੇ ਧਿਆਨ ਨਾਲ ਦੇਖਣਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਭਾਸ਼ਾ ਤੁਹਾਡੇ ਲਈ ਨਵੀਂ ਹੈ, ਤਾਂ ਮੁਹਾਰਨੀ ਬਹੁਤ ਜ਼ਰੂਰੀ ਹੈ ਬੇਟਾ। ਮੁਹਾਰਨੀ ਨਾਲ ਤੁਸੀਂ ਆਪਣੀ ਭਾਸ਼ਾ ਬਹੁਤ ਵਧੀਆ ਤਰੀਕੇ ਨਾਲ ਸਿੱਖ ਸਕਦੇ ਹੋ। ਤਾਂ ਤੁਹਾਡੇ ਸਿਲੇਬਸ ਵਿੱਚ ਬੇਟਾ ਮੁਕਤਾ ਤੋਂ ਲੈ ਕੇ ਦੁਲੈਂਕੜ ਤੱਕ ਮਾਤਰਾਵਾਂ ਆਉਂਦੀਆਂ। ਤਾਂ ਅੱਜ ਆਪਾਂ ਮੁਹਾਰਨੀ ਦੀ ਸਹਾਇਤਾ ਨਾਲ ਸ਼ਬਦ ਬਣਾਉਣੇ ਸਿੱਖਾਂਗੇ, ਤਾਂ ਧਿਆਨ ਨਾਲ ਦੇਖਣਾ ਸਭ ਨੇ। ਸਭ ਤੋਂ ਪਹਿਲਾਂ ਤੁਹਾਨੂੰ ਅੱਖਰਾਂ ਦੀ ਧੁਨੀ ਪਤਾ ਹੋਣਾ ਚਾਹੀਦਾ ਹੈ। ਜਿਵੇਂ ਕਿ ਸਾਡੇ ਕੋਲੇ ਪਹਿਲਾ ਸ਼ਬਦ ਹੈ ਐੜਾ, ਤਾਂ ਐੜੇ ਦੀ ਜਿਹੜੀ ਆਵਾਜ਼ ਹੈ, ਧੁਨੀ ਹੈ ਅ। ਐੜੇ ਨੂੰ ਜਦੋਂ ਕੰਨਾ ਲੱਗ ਜਾਂਦਾ ਤਾਂ ਆਵਾਜ਼ ਆਉਂਦੀ ਹੈ ਆ।